ਆ ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਪੰਜਾਬ ਸਰਕਾਰ ਨਸ਼ਾ ਵਿਰੋਧੀ ਮਹਿੰਮ ਦੇ ਵਿੱਚ ਇਹ ਤੇਜ਼ੀ ਲੈਣ ਦੇ ਲਈ ਜਿਹੜੀ ਹੈਗੀ ਹੈ ਕਚਨਬਦ ਹੈ ਕਾਰਬੰਦ ਹੈ ਤੇ ਉਸੇ ਕੜੀ ਦੇ ਅਧੀਨ ਸਾਰੇ ਜਿਹੜੇ ਡੀਸੀਸ ਡੀਸੀਸ ਨੇ ਐਸਐਸਪੀ ਸਾਹਿਬਾਨ ਨੇ ਉਹਨਾਂ ਨੂੰ ਹਦਾਇਤ ਵੀ ਹੋਈ ਹੈ ਕਿ ਆਪਾਂ ਜਿਹੜਾ ਨਸ਼ੇ ਦੇ ਖਿਲਾਫ ਦੀ ਦੀ ਮਹਿੰਮ ਹੈ ਉਹਨੂੰ ਹੋਰ ਤੇਜ਼ ਕਰਨਾ ਹੈ ਤੇ ਉਹਦੇ ਵਿੱਚ ਜਿਹੜੇ ਵੀ ਆਪਣੇ ਓਟ ਕਲਿਨਿਕਸ ਨੇ ਡਿਡਿਕਸ਼ਨ ਸੈਂਟਰਸ ਨੇ ਰੀਹੈਬ ਸੈਂਟਰਸ ਨੇ ਉਦੇ ਵਿੱਚ ਵੀ ਵਿਜ਼ਿਟਸ ਕਰਕੇ ਇੱਕ ਵਾਰ ਆਪਾਂ ਸਮੀਖਿਆ ਕਰਨੀ ਹੈ ਕਿ ਉੱਥੇ ਕੋਈ ਕਮੀ ਤਾਂ ਨਹੀਂ ਹੈ ਤੇ ਅੱਜ ਆਪਾਂ ਇੱਥੇ ਐਸਐਸਪੀ ਮੈਡਮ ਤੇ ਮੈਂ ਆਏ ਆ ਇਹ ਜਿਹੜਾ ਆਪਣਾ ਨਸ਼ਾ ਛਡਾਓ ਕੇਂਦਰ ਹੈ ਬਠਿੰਡਾ ਦਾ ਇੱਥੇ ਲਗਭਗ 50 ਬੈਡਾਂ ਦੀ ਕੈਪੈਸਿਟੀ ਹੈ ਕਿ ਇਹ ਨੂੰ ਆਪਾਂ ਆਪਣੇ ਪੱਧਰ ਤੇ ਹੀ 80 ਬੈਡ ਦਾ ਕਰ ਰਹੇ ਹਾਂ ਉਹਦੇ ਵਿੱਚ ਵੀ ਕੰਮ ਜਿਹੜਾ ਹੈਗਾ ਉਹ ਚੱਲ ਰਿਹਾ ਹੈ ਤੇ ਇੱਥੇ ਆਪਣੇ ਕੋਲ ਪ੍ਰੋਪਰ ਮੈਡੀਕਲ ਟੀਮ ਇਨਕਲੂਡਿੰਗ ਸਾਈਕੀਟ੍ਰਿਸਟ ਕਾਉਂਸਲਰਸ ਸਾਰੇ ਅਵੇਲੇਬਲ ਨੇ ਸਾਰੀ ਫੈਸਿਲਿਟੀਆਂ ਅਵੇਲੇਬਲ ਨੇ ਤੇ ਡਾਕਟਰ ਸਾਹਿਬਾਨ ਤੇ ਮੇਰੇ ਨਾਲ ਵੀ ਗੱਲ ਹੋਈ ਹੈ ਇੱਥੇ ਕੋਈ ਕਮੀ ਨਹੀਂ ਹੈ ਆਪਾਂ ਇਹਨੂੰ ਹੋਰ ਇੰਪਰੂਵ ਕਰਨਾ ਚਾਹਾਂਗੇ ਤੇ ਉਹਦੇ ਵਾਸਤੇ ਵੀ ਮੈਂ ਇਹਨਾਂ ਨੂੰ ਹਦਾਇਤ ਜਰੀਏ ਕੀ ਹੈ ਉਹ ਕੀਤੀ ਹੋਈ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਜਿਹੜੇ ਵੀ ਆਪਣੇ ਮਾਪੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਉਹਨਾਂ ਦਾ ਬੱਚਾ ਜਿਹੜਾ ਹੈਗਾ ਉਹਨੂੰ ਕਿਸੇ ਵੀ ਤਰੀਕੇ ਨਾਲ ਡਾਕਟਰੀ ਸਹਾਇਤਾ ਦੀ ਲੋੜ ਹੈਗੀ ਹੈ ਉਹ ਜ਼ਰੂਰ ਇਥੇ ਸੰਪਰਕ ਕਰਕੇ ਆਪਣੇ ਬੱਚੇ ਨੂੰ ਇਥੇ ਲਿਆਉਣ ਤੇ ਆਪਾਂ ਉਹਨਾਂ ਨੂੰ ਇਨਸ਼ੋਰ ਕਰਾਂਗੇ ਕਿ ਉਹਨਾਂ ਦਾ ਪ੍ਰੋਪਰ ਟਰੀਟਮੈਂਟ ਦਿੱਤੇ ਹੋਏਗਾ ਤੇ ਰੱਬ ਨੇ ਚਾਹਿਆ ਤਾਂ ਉਹ ਜਲਦੀ ਨਸ਼ੇ ਦੀ ਜਿਹੜਾ ਹੈਗਾ ਇਲਾਕੇ ਉਹ ਤੋਂ ਉਹਨਾਂ ਨੂੰ ਛੂਟ ਮਿਲੋਗੀ ਇਸ ਤੋਂ ਇਲਾਵਾ ਵੀ ਸਾਡੇ ਕੋਲ ਅ ਰੀਹੈਬ ਸੈਂਟਰ ਵੀ ਹੈ ਉੱਥੇ ਵੀ ਪੰਜਾਬ ਐਡਡੀ ਦੀ ਕੈਪੈਸਿਟੀ ਹੈਗੀ ਆ ਸਾਡੇ 15 ਓਟ ਕਲੀਨਿਕਸ ਨੇ ਜਿਹੜੇ ਚੱਲ ਰਹੇ ਨੇ ਤੇ ਉਹਦੇ ਵਿੱਚ ਵੀ ਸਾਰੀ ਫੈਸਿਲਿਟੀਆਂ ਮੌਜੂਦ ਨੇ ਆ ਤੇ ਆਪਾਂ ਉਮੀਦ ਇਹ ਕਰਦੇ ਆ ਜਿੱਥੇ ਨਾਲ-ਨਾਲ ਇਨਫੋਰਸਮੈਂਟ ਦੀ ਕੰਮ ਹੋ ਰਿਹਾ ਹੈ ਉੱਥੇ ਆਪਾਂ ਪ੍ਰੀਵੈਂਸ਼ਨ ਤੇ ਡੀ ਐਡਿਕਸ਼ਨ ਜਿਹੜਾਗਾ ਉਹਨਾਂ ਨੂੰ ਵੀ ਆਪਾਂ ਨਾਲ ਲਿਤੇ ਆ ਤੋਸੇ ਇੱਕ ਗੱਲ ਤੇ ਪਿੱਛੇ ਨਾ ਚਾਹੁੰਦਾ ਮਾਨਯੋਗ ਸੀਐਨ ਸਾਹਿਬ ਵੀ ਔਰ ਸਾਡੇ ਡੀਜੀਪੀ ਪੰਜਾਬ ਵੀ ਸਾਰਿਆਂ ਦੀ ਸਟ੍ਰਿਕਟ ਹਦਾਇਤਾਂ ਹੈਗੀਆਂ ਕਿ ਜਿਹੜਾ ਸਾਡਾ ਵਾਰ ਅਗੇਂਸਟ ਡਰੱਗਸ ਹੈ ਉਹਨੂੰ ਅਸੀਂ ਬਿਲਕੁਲ ਪ੍ਰਾਈਮ ਇੰਪੋਰਟੈਂਸ ਦੇਣਾ ਉਹਦੇ ਤਹਿਤ ਹੀ ਮੈਂ ਔਰ ਡੀਸੀ ਸਾਹਿਬ ਨੇ ਅੱਜ ਜਿਹੜਾ ਸਾਡਾ ਜ਼ਿਲ੍ਹੇ ਦਾ ਗਵਰਨਮੈਂਟ ਡੀ ਐਡਿਕਸ਼ਨ ਸੈਂਟਰ ਰੀਹੈਬ ਸੈਂਟਰ ਓਪ ਸੈਂਟਰ ਸਾਰੇ ਕੁਝ ਅਸੀਂ ਵਿਜ਼ਿਟ ਕਰ ਰਹੇ ਹਾਂ ਤੇ ਬਹੁਤ ਹੀ ਆਈ ਵਿ ਬੈਨ ਗ੍ਰੈਜੂਏਟ ਸਾਡੀ ਹੈਲਥੀ ਗੀ ਟੀਮ ਜਿਨ੍ਹਾਂ ਨੇ ਬਹੁਤ ਹੀ ਅੱਛਾ ਸਾਫ ਸੁਥਰਾ ਪੋਜ਼ਿਟਿਵ ਜੈਟਮੋਸਫੇਅਰ ਰੱਖਿਆ ਹੈ ਜਿਹੜੇ ਉੱਤੇ ਇਨਮੇਟਸ ਵੀ ਸਿਗੇ ਬਹੁਤ ਜ਼ਿਆਦਾ ਸਾਰੀ ਰੇਲੇਵੀ ਭਰਾਨੀ ਦੀ ਗੱਲ ਸੀ ਕਿ ਇੱਥੇ ਨਾ ਕੇਵਲ ਬਟੇਂਡਾ ਦੇ ਰਾਜਸਥਾਨ ਹਰਿਆਣਾ ਦੇ ਦੂਜੇ ਸਾਡੇ ਪੰਜਾਬ ਦੇ ਨੇੜੇ ਦੇ ਜਿਲ੍ਹੇ ਦੂਰ ਦੇ ਜ਼ਿਲ੍ਹਿਆਂ ਦੇ ਵੀ ਇਨਵਿਟ ਸੀਗੇ ਵਿੱਚ ਕਲੀਅਰਲੀ ਸ਼ੋਸ ਕਿ ਬੜਾ ਪੋਜ਼ਿਟਿਵ ਐਟ ਵੈਲਕਮਿੰਗ ਐਟਮੋਸਫੇਅਰ ਦੇ ਰਹੇ ਨਾ ਦੀ ਫੈਸਿਲਿਟੀਆਂ ਵੀ ਬਹੁਤ ਜ਼ਿਆਦਾ ਕਮੀ ਪੇਸ਼ੀ ਲੱਗੀ ਨਹੀਂ ਤੇ ਜਿਹੜੀ ਇਨਫਰਾਸਟ੍ਰਕਚਰ ਦੀ ਗੱਲ ਹੈ ਉਹ ਦੀ ਸੀ ਸਰ ਕੇ ਇਰੀਆ ਨਾਲ ਪਿਆਨ ਚ ਇਹਨਾਂ ਨੇ ਪਹਿਲਾਂ ਵੀ ਫੰਡ ਦਿੱਤੇ ਹੋਰ ਵੀ ਪੂਰਾ ਫਲ ਬਣ ਰਿਹਾ ਮੇਰੇ ਮਨ ਨਾਲ ਦਿਨਾਂ ਨਾਲ ਸੀਗਾ ਨੂੰ ਇਹ ਪ੍ਰੇਰਿਤ ਕੀਤਾ ਕਿ ਤੁਸੀਂ ਆਪ ਵੀ ਤੋਂ ਨਿਕਲ ਕੇ ਸਕਸੈਸਫੁਲੀ ਨਿਕਲੋ ਔਰ ਬਾਕੀ ਜਿਹੜੇ ਬੱਚੇ ਯੂਥ ਦੇ ਚਿੰ ਅਫਲਿਕਟਡ ਹੈ ਉਹਨਾਂ ਲਈ ਇੱਕ ਹੀਰੋ ਬਣ ਕੇ ਸਾਡੀ ਵੀ ਹੈਲਪ ਕਰੋ ਔਰ ਬਸ ਇਹੀ ਸਭ ਅਸੀਂ ਵਿਜ਼ਿਟ ਕਰ ਰਹੇ ਸੀ ਫੀਡਬੈਕ ਲਿਆ ਔਰ ਜੋ ਵੀ ਜਾਇਜ਼ਾ ਲੈਣਾ ਸੀ ਐਂਡ ਵੀਲ ਕੰਟੀਨਿਊ ਵਿਜ਼ਿਟਿੰਗ ਹਰ ਮੈਡਮ ਬਈ ਸਰ ਬਾ ਮੈਸੇਜ ਹਰ ਤੋਂ ਮੇਰੇ ਬਾਅਦ ਇਹ ਸਿਰਫ ਕੇਵਲ ਨਸ਼ੇ ਮੁਕਤ ਬੱਚੇ ਰਹਿੰਦੇ ਆ ਜਿਹੜੇ ਨਸ਼ੇੜੀ ਹੈਗੇ ਨੇ ਜਿਹੜੇ ਨਸ਼ਾ ਛੱਡ ਚੁੱਕੇ ਆ ਉਹਨਾਂ ਦੇ ਕਾਰਡ ਬਣੇ ਇੱਥੋਂ ਦਵਾਈ ਮਿਲ ਜਾਂਦੀ ਉਹ ਇੱਕ ਬਾਹਰ ਜਾ ਕੇ ਭੇਜ ਦੂੰਗੇ ਰੇ ਬਾਹਰ ਕਰਨ ਕੀ ਜੀ ਇਹ ਸਾਰੀ ਚੀਜ਼ਾਂ ਸਾਡੇ ਧਿਆਨ ਚ ਰਿਤ ਅਸੀਂ ਜ਼ਰੂਰ ਐਕਸ਼ਨ ਲਵਾਂਗੇ ਤੇ ਪਹਿਲਾਂ ਵੀ ਲੈਂਦੇ ਰਹੇ ਹਾਂ ਬਟ ਯੈਸ ਇਹ ਇੱਕਦਮ ਕੋਈ ਇਮੀਡੀਏਟ 2 ਮਿੰਟ ਦਾ ਸੋਲੂਸ਼ਨ ਨਹੀਂ ਹੈ ਬਟ ਹੁਣ ਸਾਡੀ ਸਾਰੀ ਪਹਿਲਾਂ ਵੀ ਚੱਲ ਰਹੀ ਸੀ ਪਰ ਹੁਣ ਇਹਦੇ ਵਿੱਚ ਅਸੀਂ ਕੰਝਾ ਬਹੁਤ ਜ਼ਿਆਦਾ ਟਾਪ ਪ੍ਰਾਇੋਰਟੀ ਤੇ ਚੱਲ ਰਿਹਾ ਐਂਡ ਵੀਲ ਇਨਸ਼ੋਰ ਕਿ ਅਸੀਂ ਇਹ ਕਮਿਊਨੀਕੇਸ਼ਨ ਦੁੱਤੀ ਦੇ ਜਿਹੜਾ ਇਥੋਂ ਦਾ ਰੱਖੀ ਹੋਈ ਸਿਚੁਏਸ਼ਨ ਹੈਗੀ ਹੈ ਉਹਨਾਂ ਦਾ ਕੰਮ ਆਇਆ ਕਿ ਇੱਥੇ ਜਿਹੜਾ ਮਸ਼ਹਾਲ ਸਿੰਦਰ ਬਣਾਪਾ ਮੈਟਰ ਚੱਲਣ ਡਸਟ ਏਰੀਆ ਦੀ ਗੱਲ ਹੈ ਇੱਥੇ ਜਿਹੜੇ ਨਸ਼ੇੜੀ ਆਉਂਦੇ ਨੇ ਉਹਨਾਂ ਨੂੰ ਦਵਾਈ ਲੈ ਜਾਂਦੇ ਆ ਤੇ ਨਾਲ ਜਾਂਦੇ ਜਾਂਦੇ ਸਾਡੇ ਵਰਸਿਟੀ ਨੂੰ ਸਮਾਲਦੇ ਸਮਾਚ ਕੇ ਲੈ ਜਾਂਦੇ ਆ ਤੇ ਇੱਥੇ ਚੌਕੀ ਬਣਾਉਣ ਦੀ ਪ੍ਰੋਵੀਜ਼ਨ ਪ੍ਰੋਵੀਜ਼ਨ ਆਈਗੀ ਪਰ ਉਹ ਬਣੀ ਕਿਉਂ ਨਹੀਂ ਬਣੀ ਜੰਮੇ ਸਮੇਂ ਤੋਂ ਮੰਗ ਰਹੇ ਆ ਚੌਕੀ ਦੀ ਪ੍ਰੋਵੀਜ਼ਨ ਜੀ ਮੈਂ ਚੈੱਕ ਕਰ ਲਾਂਗੀ ਕਿ ਕੋਈ ਐਦਾਂ ਦੀ ਪ੍ਰੋਬਲਮ ਹੈ ਜਾਂ ਨਹੀਂ ਆਦਰਵਾਇਸ ਤਾਂ ਜਿਵੇਂ ਪਹਿਲਾਂ ਕਿਹਾ ਇਹ ਸੋਲੂਸ਼ਨ ਪੂਰੇ ਕਮਿਊਨਿਟੀ ਲੈਵਲ ਦਾ ਹੈ ਅਸੀਂ ਕੋਈ ਨੂੰ ਸਟਿਗਮਟਾਈਜ਼ ਨਹੀਂ ਕਰ ਸਕਦੇ ਕਿ ਇੱਥੇ ਬਣਿਆ ਇਹ ਤਾਂ ਕੋਈ ਪੋਜ਼ਿਟਿਵ ਹੀ ਉਸ ਟਾਈਮ ਪੋਲੀਸੀ ਡਿਸੀਜਨ ਹੀ ਹੋਣਾ ਜਿਹੜਾ ਇੱਥੇ ਸਟੈਬਲਿਸ਼ ਹੋਇਆ ਤਾਂ ਕਿ ਅਸੀਂ ਉਹਨੂੰ ਵੀ ਦੇਖਣਾ ਤੁਹਾਦੇ ਅਨਾਰਤੇ ਬੋਲ ਤੇ ਜਲਦੀ ਕਾਰਵਾਈ ਹੋਈ ਹੈ ਜੀ ਤੇ ਹੁਣ ਅਸੀਂ ਬੰਦਾ ਦੇ ਵਿੱਚ ਵਿਚਰਾਂਗੇ ਅਸੀਂ ਜੀ ਸਾਰੇ ਆਪਣੇ ਰਿਕਾਰਡਸ ਵੈਰੀਫਾਈ ਕਰ ਰਹੇ ਹਾਂ ਤੇ ਜਲਦ ਅਸੀਂ ਵੀ ਇਦਾਂ ਐਕਸ਼ਨ ਲਵਾਂਗੇ ਥੈਂਕ ਯੂ